ਇੱਕ ਅਜਿਹਾ ਮੰਦਿਰ ਜੋ ਕਿ 6 ਮਹੀਨੇ ਪਾਣੀ ਦੇ ਵਿੱਚ ਡੁੱਬਿਆ ਰਹਿੰਦਾ ਹੈ। ਜੀ ਹਾਂ, ਮੈਂ ਗੱਲ ਕਰ ਰਹੀ ਹਾਂ ਦੇਵਤਿਆਂ ਦੇ ਦੇਵ ਮਹਾਦੇਵ ਨੂੰ ਸਨਾਤਨ ਧਰਮ ਦੇ ਵਿੱਚ ਸਭ ਤੋਂ ਉੱਚਾ ਸਥਾਨ ਪ੍ਰਾਪਤ ਹੈ। ਪਰ ਦੇਸ਼ ਦੇ ਵਿੱਚ ਭਗਵਾਨ SHIV ਨੂੰ ਸਮਰਪਿਤ ਕਈ ਮੰਦਿਰ ਨੇ ਜੋ ਕਿ ਆਪਣੇ ਆਪਣੇ ਰਹੱਸ ਦੇ ਲਈ ਮਸ਼ਹੂਰ ਨੇ। ਇਹਨਾਂ ਦੇ ਵਿੱਚੋਂ ਇੱਕ ਨੇ ਗੁਜਰਾਤ ਦੇ ਵਿੱਚ ਸਥਿਤ ਨੀਲਕੰਠੇਸ਼ਵਰ ਮਹਾਦੇਵ ਮੰਦਿਰ। ਜੀ ਹਾਂ, ਇਸ ਮੰਦਿਰ ਨੂੰ ਰਾਜਪੂਤ ਸ਼ਾਸਕ Raja ਚੌਕਾਰਣਾ ਨੇ ਬਣਾਇਆ ਹੈ। ਇਸ ਦੀ ਖਾਸ ਗੱਲ ਇਹ ਹੈ ਕਿ ਨੀਲਕੰਠੇਸ਼ਵਰ ਮਹਾਦੇਵ ਮੰਦਿਰ ਪਿਛਲੇ ਦੱਸਦੇ ਕਿ 6 ਮਹੀਨੇ ਪਾਣੀ ਦੇ ਵਿੱਚ ਡੁੱਬਿਆ ਰਹਿੰਦਾ ਹੈ ਅਤੇ 6 ਮਹੀਨੇ ਪਾਣੀ ਦੇ ਬਾਹਰ ਰਹਿੰਦਾ ਹੈ। ਇਸ ਦੇ ਲਈ ਇਹ ਮੰਦਿਰ ਅੱਜ ਵੀ ਆਸਥਾ ਦਾ ਕੇਂਦਰ ਬਣਿਆ ਹੋਇਆ ਹੈ। ਤਾਂ ਉਹ ਜਾਣਦੇ ਹਾਂ ਇਸ ਜੋ ਕਿ ਨੀਲਕੰਠੇਸ਼ਵਰ ਮਹਾਦੇਵ ਮੰਦਿਰ ਦੇ ਬਾਰੇ ਵਿਸਥਾਰ ਦੇ ਨਾਲ। ਦਰਅਸਲ ਨੀਲਕੰਠੇਸ਼ਵਰ ਮਹਾਦੇਵ ਮੰਦਿਰ ਬੜੌਦਾ ਗੁਜਰਾਤ ਤੋਂ 124 ਕਿਲੋਮੀਟਰ ਦੂਰ ਜੂਨ ਰਾਜ ਪਿੰਡ ਦੇ ਵਿੱਚ ਸਥਿਤ ਹੈ। ਇਸ ਮੰਦਿਰ ਦੇ ਨੇੜੇ ਹੀ ਪਾਣੀ ਹੈ। ਸ਼ਰਧਾਲੂਆਂ ਨੂੰ ਮੰਦਿਰ ਤੱਕ ਪਹੁੰਚਣ ਦੇ ਲਈ ਕਿਸ਼ਤੀ ਦਾ ਸਹਾਰਾ ਲੈਣਾ ਪੈਂਦਾ ਹੈ। ਇਹ ਮੰਦਿਰ 500 ਸਾਲ ਪੁਰਾਣਾ ਦੱਸਿਆ ਜਾਂਦਾ ਹੈ। ਮੰਦਿਰ ਸ਼ਰਧਾਲੂਆਂ ਨੂੰ ਆਕਰਸ਼ਿਤ ਕਰਦਾ ਹੈ ਕਿਉਂਕਿ ਇਹ 6 ਮਹੀਨੇ ਪਾਣੀ ਦੇ ਵਿੱਚ ਤੇ 6 ਮਹੀਨੇ ਪਾਣੀ ਤੋਂ ਬਾਹਰ ਰਹਿੰਦਾ ਹੈ। ਭਗਵਾਨ SHIV ਦੀ ਮੂਰਤੀ ਮੰਦਿਰ ਦੇ ਪਾਵਨ ਅਸਥਾਨ ਦੇ ਵਿੱਚ ਮੌਜੂਦ ਹੈ। ਤੁਹਾਨੂੰ ਦੱਸ ਦਈਏ ਕਿ ਇਸ ਦੀ ਖਾਸ ਗੱਲ ਤੇ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਨੀਲਕੰਠੇਸ਼ਵਰ ਮਹਾਦੇਵ ਮੰਦਿਰ ਪਿਛਲੇ ਦੱਸ ਦਈਏ ਕਿ 6 ਮਹੀਨੇ ਪਾਣੀ ਦੇ ਵਿੱਚ ਡੁੱਬਿਆ ਰਹਿੰਦਾ ਹੈ ਅਤੇ 6 ਮਹੀਨੇ ਪਾਣੀ ਤੋਂ ਬਾਹਰ ਰਹਿੰਦਾ ਹੈ। ਬਾਰਿਸ਼ ਦੇ ਦੌਰਾਨ ਡੈਮ ਪਾਣੀ ਦੇ ਨਾਲ ਭਰ ਜਾਂਦਾ ਹੈ, ਜਿਸ ਕਾਰਨ ਮੰਦਿਰ ਪਾਣੀ ਦੇ ਵਿੱਚ ਡੁੱਬ ਜਾਂਦਾ ਹੈ ਅਤੇ ਪਾਣੀ ਘਟਣ ਤੇ ਉੱਤੇ ਬਾਹਰ ਆ ਜਾਂਦਾ ਹੈ। ਤਾਂ ਲੋਕਾਂ ਦਾ ਮੰਨਣਾ ਹੈਗਾ ਕਿ ਭਗਵਾਨ ਭੋਲੇਨਾਥ ਮੰਦਿਰ ਨੂੰ ਪਾਣੀ ਦੇ ਨਾਲ ਭਰਦੇ ਸਮੇਂ ਮੰਦਿਰ ਦੇ ਵਿੱਚ ਰਹਿੰਦੇ ਨੇ। ਜਿਵੇਂ ਹੀ ਪਾਣੀ ਘਟਦਾ ਹੈ, ਨੀਲਕੰਠੇਸ਼ਵਰ ਮਹਾਦੇਵ ਮੰਦਿਰ ਦਿਖਾਈ ਦੇਣ ਲੱਗਦਾ ਹੈ, ਜਿਸ ਤੋਂ ਬਾਅਦ ਸ਼ਰਧਾਲੂ ਪੂਜਾ ਅਤੇ ਦਰਸ਼ਨਾਂ ਦੇ ਲਈ ਆਉਂਦੇ ਨੇ। ਮੰਦਿਰ ਦੇ ਪਾਵਨ ਸਥਾਨ ਦੇ ਵਿੱਚ ਇੱਕ ਸ਼ਿਵਲਿੰਗ ਹੈ। ਕਿਹਾ ਜਾਂਦਾ ਹੈਗਾ ਕਿ ਇਸ ਮੰਦਿਰ ਦਾ ਨਿਰਮਾਣ 500 ਸਾਲ ਪਹਿਲਾਂ ਰਾਜਪੂਤ ਸ਼ਾਸਕ Raja ਚੌਕਾਰਣਾ ਨੇ ਕਰਵਾਇਆ ਸੀਗਾ। ਤਾਂ ਪ੍ਰਵੇਸ਼ ਦਵਾਰ ਅਤੇ ਮੰਦਿਰ ਦੇ ਉੱਤੇ ਸ਼ਾਨਦਾਰ ਨਕਾਸ਼ੀ ਕੀਤੀ ਗਈ ਹੈ। ਤਾਂ ਹੈਰਾਨੀ ਵਾਲੀ ਗੱਲ ਹੈ ਤੇ ਅਦਭੁਤ ਮੰਦਿਰ ਹੈਗਾ, ਜਿਸ ਦੀ ਮਾਨਤਾ ਵੀ ਬਹੁਤ ਹੈ ਤੇ ਦੂਰ ਦੂਰ ਤੋਂ ਇੱਥੇ ਸ਼ਰਧਾਲੂ ਵੀ ਮੱਥਾ ਟੇਕਣ ਲਈ ਆਉਂਦੇ ਨੇ, ਆਪਣੀ ਪੂਜਾ ਕਰਨ ਲਈ ਆਉਂਦੇ ਨੇ ਤੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਨ ਲਈ ਇਸ ਦਰ ਤੇ ਆਉਂਦੇ ਨੇ। ਤਾਂ ਬੇਹੱਦ ਹੀ ਅਦਭੁਤ ਮੰਦਿਰ ਹੈ। ਜੇਕਰ ਤੁਸੀਂ ਵੀ ਇਸ ਮੰਦਿਰ ਦੇ ਦਰਸ਼ਨ ਨਹੀਂ ਕੀਤੇ ਤਾਂ ਜ਼ਰੂਰ ਕਰਨ ਲਈ ਜਾਇਓ। ਕਹਿੰਦੇ ਨੇ ਬਹੁਤ ਪੁਰਾਣੀ ਮਾਨਤਾ ਹੈ ਕਿ ਜੋ ਵੀ ਇੱਥੋਂ ਮੰਗਿਆ ਜਾਂਦਾ ਹੈ, ਉਹ ਸਭ ਕੁਝ ਪੂਰਾ ਹੋ ਜਾਂਦਾ ਹੈ।